ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਫਿਰੋਜ਼ਪੁਰ ਤੋਂ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੇ ਗੱਲ ਕਰਦੇ ਹੋਏ ਕਿਹਾ ਕਿ ਫੋਨ ਆਈ ਉਹਨਾਂ ਦਾ ਪਹਿਲਾ ਮਕਸਦ ਜੋ ਵੀ ਫਿਰੋਜ਼ਪੁਰ ਵਾਸੀਆਂ ਦੀਆਂ ਸਮੱਸਿਆਵਾਂ ਨੇ, ਲੋਕ ਸਭਾ ਹਲਕੇ ਦੇ ਵਿੱਚ ਪੀਣ ਵਾਲਾ ਪਾਣੀ ਹੋਵੇ, ਨਹਿਰੀ ਪਾਣੀ ਹੋਵੇ, ਕਿਸਾਨਾਂ ਦੀਆਂ ਬਾਰਡਰ ਤੇ ਜ਼ਮੀਨਾਂ ਪੱਕੀਆਂ ਕਰਵਾਉਣਾ ਹੋਵੇ, ਇਹ ਸਾਰੇ ਮੁੱਦੇ ਲੋਕ ਸਭਾ ਚੱਕਦੇ ਉਹਨਾਂ ਦਾ ਹੱਲ ਕਰਵਾਉਣਗੇ। ਉਹਨਾਂ ਨੇ ਜਿੱਤ ਕੇ ਖੁਸ਼ੀ ਦਾ ਜ਼ਾਹਿਰ ਕਰਦੇ ਹੋਏ ਕਿਹਾ ਕਿ ਅਗਰ ਉਹਨਾਂ ਨੂੰ ਸਮਾਂ ਮਿਲਦਾ ਤਾਂ ਹੋਰ ਵੀ ਵੱਡੀ ਲੀਡ ਤੋਂ ਉਹ ਜਿੱਤ ਸਕਦੇ ਸਨ, ਪਰ ਉਹ ਫਿਰੋਜ਼ਪੁਰ ਵਾਸੀਆਂ ਦਾ ਅਤੇ ਕਾਂਗਰਸ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਇੰਨੇ ਘੱਟ ਸਮੇਂ ਵਿੱਚ ਉਹਨਾਂ ਨੂੰ ਜਿੱਤ ਦਿਵਾਈ ਹੈ। ਉੱਥੇ ਹੀ ਸ਼ੇਰ ਸਿੰਘ ਘੁਬਾਇਆ ਦੇ ਸੁਪੁੱਤਰ ਨੇ ਕਿਹਾ ਕਿ ਜੋ ਲੋਕਾਂ ਨੇ ਫਤਵਾ ਉਹਨਾਂ ਨੂੰ ਦਿੱਤਾ ਹੈ, ਉਸ ਨੂੰ ਸਿਰ ਮੱਥੇ ਲੈਂਦੇ ਹਾਂ ਅਤੇ ਉਹਨਾਂ ਲੋਕਾਂ ਦੀਆਂ ਆਸਾਂ ਤੇ ਖਰੇ ਉਤਰਾਂਗੇ ਅਤੇ ਜੋ ਵੀ ਵਾਅਦੇ ਉਹਨਾਂ ਨੇ ਚੋਣਾਂ ਦੌਰਾਨ ਲੋਕਾਂ ਨਾਲ ਕੀਤੇ, ਉਹ ਜਲਦ ਹੀ ਪੂਰੇ ਕੀਤੇ ਜਾਣਗੇ। ਉਹਨਾਂ ਨੇ ਫਿਰੋਜ਼ਪੁਰ ਵਾਸੀਆਂ ਦਾ ਅਤੇ ਪਾਰਟੀ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਫਿਰੋਜ਼ਪੁਰ ਤੋਂ ਸੁਖਵਿੰਦਰ ਸ਼ਾਨ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਘੁਬਾਇਆ ਸਾਹਿਬ, 40 ਸਾਲ ਬਾਅਦ ਕਾਂਗਰਸ ਨੇ ਇੱਕ ਵਾਰ ਫਿਰ ਜਿੱਤ ਹਾਸਲ ਕੀਤੀ ਹੈ ਫਿਰੋਜ਼ਪੁਰ ਤੋਂ, ਕਿਵੇਂ ਦੇਖਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਤੋਂ ਭੇਜਿਆ, ਤੇ ਮੈਂ ਉਸ ਬਾਅਦ ਭਰਾਵਾਂ ਦਾ ਧੰਨਵਾਦ, ਨੇਤਾ ਜੀ ਦਾ, ਸਾਰੀ ਜਿਹੜੇ ਲੀਡਰਸ਼ਿਪ, ਆਸ਼ੂ ਜੀ ਤੇ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ, ਬੱਲੂਆਣਾ, ਅਬੋਹਰ, ਮੁਕਤਸਰ, ਮਲੋਟ, ਜਿਨ੍ਹਾਂ ਨੇ ਮੇਰਾ ਪੂਰਾ ਸਾਥ ਦਿੱਤਾ ਤੇ ਕਾਂਗਰਸ ਪਾਰਟੀ ਦੀ ਇਹ ਜਿੱਤ ਹੋਈ। ਜਿੱਤ ਵੀ ਇੱਕ ਇਤਿਹਾਸਕ ਜਿੱਤ ਹੋਈ, ਲੜਾਈ ਵੀ ਪੂਰੀ ਹੋਈ ਹੈ, ਪਰ ਮੈਨੂੰ ਜਿਹੜੀ ਇੱਕ ਇਹ ਲੜਾਈ ਦਾ ਕਾਰਨ ਹੈ ਕਿ ਬਹੁਤ ਲੇਟ ਟਿਕਟ ਮਿਲੀ। 15 ਦਿਨਾਂ ਦੇ ਵਿੱਚ ਇਹ ਜੰਗ ਜਿੱਤਣੀ, ਜਿਹੜੀ 39 ਸਾਲ ਪਹਿਲਾਂ ਕਾਂਗਰਸ ਦੀ ਇਹ ਸੀਟ ਗਈ ਹੋਈ ਸੀ, ਅਸੀਂ 39 ਸਾਲ ਬਾਅਦ 15 ਦਿਨਾਂ ਦੇ ਵਿੱਚ ਅਸੀਂ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਈ ਹੈ। ਤੇ ਮੈਂ ਇਸ ਗੱਲ ਦੀ ਵਧਾਈ ਜਿਹੜੀ ਹੈ, ਮੈਂ ਸਾਰੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਵੋਟਰਾਂ ਸਪੋਰਟਰਾਂ ਨੂੰ ਦੇਣਾ ਚਾਹੁੰਦਾ, ਜਿਨ੍ਹਾਂ ਨੇ ਮੇਰੇ ਤੋਂ ਵੱਧ ਚੜ੍ਹ ਕੇ ਯੋਗਦਾਨ ਪਾਇਆ।
ਕਾਂਗਰਸ ਪਾਰਟੀ
ਮੈਂ ਚਾਹੇ ਕਿਤੇ ਨਹੀਂ ਗਿਆ, ਚਾਹੇ ਗਿਆ, ਪਰ ਸਾਰਿਆਂ ਨੇ ਹੀ ਕਾਂਗਰਸ ਦਾ ਬੜਾ ਸਾਥ ਦਿੱਤਾ।
ਇੱਕ ਫਾਈਟ ਬਹੁਤ ਟਫ ਸੀਗੀ, ਕਿੱਦਾਂ ਦੇਖਦੇ ਹੋ ਕਿ
ਇਸ ਕਰਕੇ
ਕਦੀ ਅਪ, ਕਦੀ ਡਾਊਨ, ਕਦੀ
ਨਹੀਂ, ਦੇਖੋ, ਇੱਕ ਫਾਈਟ ਵਾਲੀ ਗੱਲ ਤਾਂ ਤੁਹਾਨੂੰ ਦੱਸਿਆ, 15 ਦਿਨਾਂ ਵਿੱਚ ਇੱਕ ਸੀਟ ਜਿੱਤਣੀ ਕਿੰਨੀ ਕੁ ਸੌਖੀ ਹੁੰਦੀ ਹੈ। ਇਸ ਕਰਕੇ 15 ਦਿਨ, 20 ਦਿਨ ਪਹਿਲਾਂ ਜੇ ਟਿਕਟ ਮਿਲਣੀ ਹੁੰਦੀ, ਇਹ ਅਸੀਂ ਲੱਖ 2 ਲੱਖ ਤੇ ਲੈ ਕੇ ਜਾਣਾ ਸੀਗਾ। ਪਰ ਫਿਰ ਵੀ ਮੈਂ ਸਮਝਦਾ ਕਿ ਕਾਂਗਰਸ ਦਾ ਜਿੰਨਾ ਸਤਿਕਾਰ ਲੋਕਾਂ ਨੇ ਕੀਤਾ ਹੈ ਤੇ ਦਾਸ ਨੂੰ ਨੇ ਮਿਹਨਤ ਕੀਤੀ ਹੈ, ਅਸੀਂ ਸਾਰਿਆਂ ਨੇ, ਬੇਟਾ ਬੈਠਾ ਹੈ, ਨੇਤਾ ਜੀ ਨੇ, ਆਸ਼ੂ ਜੀ ਨੇ, ਜਾਣੀ ਕਿ ਸਾਰੇ ਹੀ। ਸਭ ਤੋਂ ਪਹਿਲਾਂ ਤਾਂ ਅਸੀਂ ਇੰਪਲਾਇਮੈਂਟ ਜਿਹੜੀ ਹੈ ਜਨਰੇਟ ਕਰਾਂਗੇ ਜਾਂ ਸਰਕਾਰ ਤੋਂ ਲੈ ਕੇ ਦੇਵਾਂਗੇ। ਫਿਰ ਪੀਣ ਵਾਲਾ ਪਾਣੀ ਹੈ, ਕੈਂਸਰ ਦੇ ਮਰੀਜ਼ ਹੈ, ਸਾਡਾ PGI ਹਸਪਤਾਲ ਅਨਕੰਪਲੀਟ ਹੈ, ਫਾਜ਼ਿਲਕਾ ਕੈਂਸਰ ਦਾ ਹਸਪਤਾਲ ਅਨਕੰਪਲੀਟ ਹੈ ਤੇ ਨਹਿਰੀ ਪਾਣੀ ਦਾ ਬੜਾ ਵੱਡਾ ਹੈ। ਜ਼ਮੀਨਾਂ ਸਰਕਾਰੀ ਦੀਆਂ ਜਿਹੜੀਆਂ ਗਰੀਬਾਂ ਦੀਆਂ ਬਾਰਡਰ ਤੇ ਤੋੜ ਦਿੱਤੀਆਂ ਗਈਆਂ ਸੀ, ਦੁਬਾਰਾ, ਯਾਨੀ ਕੰਮ ਕਈ ਹੈ, ਇੱਕ ਕੰਮ ਨਹੀਂ ਹੈ, ਬਹੁਤ ਕੰਮ ਜਿਹੜੇ ਜਿਹੜੇ ਸਾਰੇ ਜ਼ਰੂਰੀ ਹੈ। ਇਸ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਬੈਠ ਕੇ ਮੀਟਿੰਗ ਕਰਕੇ ਉਹਨੂੰ ਅਸੀਂ ਜਿਹੜਾ ਲੈ ਕੇ ਆਵਾਂਗੇ।
ਲੱਗਦਾ ਕਿ ਕਾਂਗਰਸ ਉੱਪਰ ਵੀ ਹੁਣ ਸਰਕਾਰ ਬਣਾਏਗੀ? ਕਾਫੀ ਨਜ਼ਦੀਕ ਹੈ ਕਾਂਗਰਸ।
ਬਿਲਕੁਲ। ਬਿਲਕੁਲ, ਕਾਂਗਰਸ ਦੀ ਸਰਕਾਰ ਸਾਡੇ ਦੇਸ਼ 'ਚ ਜਾਂ ਸਾਡੇ ਪ੍ਰਧਾਨ ਮੰਤਰੀ ਜਿਹੜੇ ਹੈ ਉਹ ਕਾਂਗਰਸ ਦੇ ਬਣਨਗੇ ਤੇ ਕਾਂਗਰਸ ਹੀ ਜਿਹੜੀ ਦੇਸ਼ ਨੂੰ ਅੱਗੇ ਲਿਜਾ ਸਕਦੀ ਹੈ। ਇਹ ਲੋਕਾਂ ਨੇ ਇਸ ਕਰਕੇ ਲੋਕ ਜਿਹੜੇ ਹੈ ਕਾਂਗਰਸ ਦੇ ਨਾਲ ਜੁੜੇ ਹੈ।
ਕੋਈ ਸਰ, ਤੁਹਾਨੂੰ ਅਗਲੀ ਮੀਟਿੰਗ ਵਾਸਤੇ ਬੁਲਾਇਆ ਗਿਆ, ਕਾਲ ਕੀਤੀ ਗਈ ਹੈ ਦਿੱਲੀ?
ਬਸ ਅੱਜ ਹੁਣ ਸਰਟੀਫਿਕੇਟ ਅੱਜ ਹੱਥ 'ਚ ਆ ਜਾਏਗਾ, ਫਿਰ ਆਪੇ ਮੀਟਿੰਗ ਤਾਂ ਹੋਣੀ ਹੈ। ਹੁਣ ਸਰਟੀਫਿਕੇਟ ਲੈਣ ਚੱਲੇ ਆ ਸਾਰੇ ਇਕੱਠੇ ਹੋ ਕੇ ਤੇ ਸਰਟੀਫਿਕੇਟ ਲਿਜਾ ਕੇ ਫਿਰ ਜੋ ਪਾਰਟੀ ਹੁਕਮ ਕਰੇਗੀ ਉਹਦੇ ਮੁਤਾਬਕ ਚੱਲਾਂਗੇ।
ਤੇ ਜੋ ਗਰੰਟੀਆਂ ਦਿੱਤੀਆਂ ਗਈਆਂ ਸਰ, ਉਹ ਪੂਰੀਆਂ
ਸਾਰੀਆਂ ਪੂਰੀਆਂ ਕਰਾਂਗੇ ਜੀ, ਪੂਰੀਆਂ ਕਰਾਵਾਂਗੇ। ਸਰਕਾਰ ਦੇ ਕੋਲ ਸੋਰਸ ਜਿਹੜੇ ਹੈਗੇ ਹੈ ਔਰ ਪੂਰਾ ਹੋਏਗਾ ਸਰ।
ਸਾਲ ਬਾਅਦ ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਇਹ ਫਿਰੋਜ਼ਪੁਰ ਵਾਸਤੇ ਅੱਜ ਦਾ ਬੜਾ ਇਤਿਹਾਸਕ ਦਿਨ ਹੈ। ਮੈਂ ਸਮਝਦਾ ਹਾਂ ਕਿ ਜਿਵੇਂ ਪਹਿਲਾਂ ਦੇਸ਼ ਆਜ਼ਾਦ ਹੋਇਆ ਸੀ, ਅੱਜ ਵੀ ਫਿਰੋਜ਼ਪੁਰ ਆਜ਼ਾਦ ਹੋਇਆ। ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਰਹੇ, ਉਹਨਾਂ ਨੇ ਆਪਦੇ ਤਰੀਕੇ ਨਾਲ ਕੰਮ ਕੀਤੇ, ਪਰ ਕਾਂਗਰਸ ਪਾਰਟੀ ਨੇ, ਸ਼੍ਰੀਮਤੀ ਸੋਨੀਆ ਗਾਂਧੀ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ ਨੇ ਇੱਕ ਕਮਾਂਡੋ ਨੂੰ ਭੇਜਿਆ ਸੀ। ਉਹ ਕਮਾਂਡੋ ਇਹੋ ਜਿਹੇ ਸੀ ਕਿ ਜਿਨ੍ਹਾਂ ਨੇ 15 ਦਿਨ ਦੇ ਵਿੱਚ ਇਹ ਜਿੱਤ ਹਾਸਲ ਕੀਤੀ ਹੈ। ਅਗਰ ਇਹ ਟਿਕਟ ਮਹੀਨਾ ਪਹਿਲਾਂ ਮਿਲੀ ਹੁੰਦੀ ਤੇ ਮੈਂ ਸਮਝਦਾ ਕਿ ਪੰਜਾਬ ਸਭ ਤੋਂ ਵੱਧ ਮਾਰਜਨ ਹੋਣਾ ਸੀ। ਲੋਕ ਇਹਨਾਂ ਨੂੰ ਇੰਨਾ ਪਿਆਰ ਕਰਦੇ ਹੈ। ਇਸ ਕਰਕੇ ਅੱਜ ਦੀ ਜਿੱਤ ਜਿਹੜੀ ਹੈ ਸਾਡੇ ਵਾਸਤੇ, ਕਾਂਗਰਸ ਪਾਰਟੀ ਵਾਸਤੇ, ਇਹ ਦੇਸ਼ ਨੂੰ ਬੰਨ੍ਹ ਰਹੀ ਹੈ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅਸੀਂ ਸਾਰੇ ਇੱਕ ਹਾਂ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਉੱਪਰ ਜਿਹੜੀ ਹੈ ਕੇਂਦਰ 'ਚ ਇੰਡੀਆ ਦੀ ਸਰਕਾਰ ਬਣ ਗਈ ਹੈ?
ਦੇਖੋ, ਗੱਲ ਇਹ ਹੈ ਕਿ ਬਿਲਕੁਲ ਬਣੇਗੀ। ਉਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ, ਸਾਡੀ ਸਰਕਾਰ ਬਣੇਗੀ। ਜਿਵੇਂ ਘੁਬਾਇਆ ਸਾਹਿਬ ਨੇ ਕਿਹਾ, ਸਾਡੇ 4-5 ਕੰਮ ਜਿਹੜੇ ਬੜੇ ਜ਼ਰੂਰੀ ਹੈ। ਇੱਕ ਤਾਂ ਅਨਐਮਪਲੋਇਮੈਂਟ ਜਿਹੜੀ ਹੈਗੀ ਹੈ, ਅਸੀਂ ਉਹਨੂੰ ਦੇਖਣਾ ਹੈ। ਦੂਸਰਾ ਇਹ ਹੈ ਕਿ ਜਿਹੜਾ ਇੱਥੋਂ ਦੇ ਛਾਉਣੀ ਦੀਆਂ ਕੋਠੀਆਂ ਹੈਗੀਆਂ, ਇਹ ਪਹਿਲਾਂ ਵੀ ਡਿਫੈਂਸ ਦੇ ਵਿੱਚ ਮੈਂਬਰ ਰਹੇ ਆ ਦੋ ਵਾਰ। ਉਹ ਜਿਹੜੀ ਡਿਫੈਂਸ ਦੀਆਂ ਕੋਠੀਆਂ ਹੈਗੀਆਂ, ਡਿਫੈਂਸ ਲੈਂਡ ਹੈਗੀ ਹੈ, ਉਹਨੂੰ ਕਿਵੇਂ ਕਨਵਰਟ ਕਰਕੇ ਸਿਵਲ ਏਰੀਆ ਬਣਾ ਕੇ ਲੋਕਾਂ ਨੂੰ ਆਜ਼ਾਦੀ ਦਿਵਾਉਣੀ ਹੈ ਉਹਦੇ ਤੋਂ, ਇਹ ਸਾਡੀ ਪ੍ਰਾਇਓਰਟੀ ਰਹੇਗੀ। ਜਿਵੇਂ ਇਹਨਾਂ ਨੇ ਕੈਂਸਰ ਦੀ ਗੱਲ ਕੀਤੀ ਹੈ, ਕੈਂਸਰ ਇੱਕ ਬੜੀ ਵੱਡੀ ਬਿਮਾਰੀ ਹੈ। PGI ਦੀ ਗੱਲ ਕੀਤੀ ਹੈ, PGI ਜਿਹੜਾ ਸਾਡਾ ਅਸੀਂ 500 ਕਰੋੜ ਨਾਲ ਸ਼ੁਰੂ ਕੀਤਾ ਹੈ, ਉਹਦੇ ਵਿੱਚ ਮੈਡੀਕਲ ਕਾਲਜ ਵੀ ਬਣਨਾ ਹੈ, ਉਹਦੇ ਵਿੱਚ ਨਰਸਿੰਗ ਸਕੂਲ ਵੀ ਬਣਨਾ ਹੈ, ਉਹਨੂੰ 4000 ਕਰੋੜ ਤੱਕ ਅਸੀਂ ਲੈ ਕੇ ਜਾਣਾ। ਇਹ ਕੰਮ ਕੌਣ ਕਰ ਸਕਦਾ ਹੈ? ਗਰੀਬ ਆਦਮੀ ਕਰ ਸਕਦਾ ਹੈ, ਨਾ ਕਿ ਜਿਹੜੇ ਪਹਿਲਾਂ MP ਆਏ ਸੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਮੈਨੂੰ ਕਹਿੰਦਿਆਂ ਬੜਾ ਅਫਸੋਸ ਹੁੰਦਾ ਹੈ ਕਿ ਉਹਨਾਂ ਦੇ ਪਿਤਾ ਜੀ ਪੰਜ ਵਾਰ ਜਿਹੜੇ ਸੀ ਮੁੱਖ ਮੰਤਰੀ ਰਹੇ, ਉਹ ਡਿਪਟੀ ਮੁੱਖ ਮੰਤਰੀ ਰਹੇ, ਸੈਂਟਰ ਦੇ ਵਿੱਚ ਮੰਤਰੀ ਰਹੇ BJP ਤੇ ਅਕਾਲੀ ਦਲ ਦੀ ਸਰਕਾਰ 'ਚ, ਉਹਨਾਂ ਦੀ ਧਰਮ ਪਤਨੀ ਰਹੀ ਉੱਥੇ ਮੰਤਰੀ। ਉਹਨਾਂ ਨੇ ਫਿਰੋਜ਼ਪੁਰ ਵਾਸਤੇ ਨਹੀਂ ਕੁਝ ਸੋਚਿਆ, ਉਹਨਾਂ ਨੇ ਸਿਰਫ ਬਠਿੰਡਾ ਜਾਂ ਚੰਡੀਗੜ੍ਹ ਵਾਸਤੇ ਆਪਦਾ ਹੀ ਕੰਮ ਕੀਤਾ। ਇਸ ਕਰਕੇ ਇਹ ਜਿਹੜੇ ਹੈਗੇ ਸ਼ੇਰ ਸਿੰਘ ਘੁਬਾਇਆ ਜੀ, ਇਹ ਇੱਕ ਵਰਕਰ ਨੇ।
ਅਸੀਂ ਇੱਕ ਵਰਕਰ ਨੂੰ ਆਪਦੇ ਨਾਲ ਲੈ ਕੇ ਆਂਦਾ ਸਾਡੀ ਪਾਰਟੀ ਨੇ। ਇਹਦੀ ਸਾਰੀ ਜਿੰਨੀ ਵੀ ਸ਼ਲਾਘਾ ਹੈਗੀ ਹੈ, ਇਹ ਸ਼੍ਰੀਮਤੀ ਸੋਨੀਆ ਗਾਂਧੀ, ਰਾਹੁਲ ਗਾਂਧੀ ਜੀ ਤੇ ਪ੍ਰਿਯੰਕਾ ਜੀ ਨੂੰ ਜਾਣੀ ਚਾਹੀਦੀ ਹੈ, ਕਿਉਂਕਿ ਇੱਕ ਵਰਕਰ ਨੂੰ ਲਿਆ ਕੇ ਸਾਡੇ ਨਾਲ ਮਿਲਾਇਆ। ਸਾਡਾ ਇੱਕ ਰਿਸ਼ਤਾ ਜਿਹੜਾ ਹੈਗਾ, ਇਹ ਰਿਸ਼ਤਾ ਸਾਡਾ ਆਉਣ ਵਾਲੀਆਂ ਸਦੀਆਂ ਦੇ ਵਿੱਚ ਫੈਮਲੀਜ਼ ਦਾ ਹੈਗਾ, ਪਰਿਵਾਰਾਂ ਦਾ ਹੈਗਾ। Thank you.
ਜੀ, ਤੁਹਾਡੇ ਫਾਦਰ ਦੀ ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ?
ਤੁਸੀਂ ਕਿਵੇਂ ਦੇਖਦੇ?
ਪਹਿਲਾਂ ਤਾਂ ਮੈਂ ਪਰਮਾਤਮਾ ਦਾ ਔਰ ਫਿਰੋਜ਼ਪੁਰ ਲੋਕ ਸਭਾ ਦੇ ਸਾਰੇ ਵਰਕਰਾਂ ਦਾ, ਲੀਡਰਾਂ ਦਾ, ਸਾਡੇ ਅੰਕਲ ਚਾਚਾ ਜੀ ਪਰਮਿੰਦਰ ਸਿੰਘ ਪਿੰਕੀ ਜੀ ਦਾ, ਸਾਰਿਆਂ ਦਾ ਜਿਨ੍ਹਾਂ ਨੇ ਜਿੰਦ ਜਾਨ ਲਾ ਕੇ ਪਿਛਲੇ ਦਿਨਾਂ 'ਚ ਮਿਹਨਤ ਕੀਤੀ, ਉਹਨਾਂ ਦਾ ਧੰਨਵਾਦ ਕਰਦਾ। ਤਾਂ ਜੋ ਪਿਤਾ ਜੀ ਹੁਣ ਐਮਪੀ ਦੁਬਾਰਾ ਤੀਜੀ ਵਾਰ ਬਣੇ ਆ, ਖੁਸ਼ੀ ਤਾਂ ਹੁੰਦੀ ਹੈ, ਖੁਸ਼ੀ ਬਹੁਤ ਹੈ ਔਰ ਧੰਨਵਾਦ ਹੈ ਸਾਰੇ ਵਰਕਰਾਂ ਦਾ। ਔਰ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਮੁਸ਼ਕਲਾਂ ਦਸੀਆਂ ਲੋਕਾਂ ਨੇ ਜਾਂ ਸਾਡੇ ਕੰਪੇਨਿੰਗ ਦੌਰਾਨ, ਉਹ ਸਾਰੀਆਂ ਜਿਹੜੀਆਂ ਪਹਿਲ ਦੇ ਆਧਾਰ ਤੇ ਅਸੀਂ ਸਾਰੇ ਇਕੱਠੇ ਟੀਮ ਵਰਕ ਕਰਕੇ ਉਹ ਸਾਰੀਆਂ ਹੱਲ ਕਰਾਂਗੇ।
ਜੁੱਲੀ ਬਿਸਤਰਾ ਗੋਲ ਕਰਤਾ ਜੀ 40 ਸਾਲ ਬਾਅਦ।
ਇਹ ਤਾਂ ਲੋਕਾਂ ਨੇ ਫਤਵਾ ਦਿੱਤਾ ਜੀ ਤੁਹਾਨੂੰ, ਇਹ ਤਾਂ ਲੋਕਾਂ ਨੇ ਉਹਨੂੰ ਫਤਵਾ ਦਿੱਤਾ ਜੀ, ਕਾਂਗਰਸ ਪਾਰਟੀ ਨੂੰ ਜਿਤਾਇਆ 40 ਸਾਲਾਂ ਬਾਅਦ ਔਰ 15 ਦਿਨਾਂ ਦੇ ਵਿੱਚ ਜਿਹੜਾ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੇ ਇਲੈਕਸ਼ਨ ਜਿੱਤਿਆ ਔਰ ਇਤਿਹਾਸ ਜਿਹੜਾ ਮੈਂ ਸਮਝਦਾ ਬਣਾਇਆ, ਤਾਂ ਇਹ ਲੋਕਾਂ ਨੇ ਜਿਹੜਾ ਮੈਂ ਸਮਝਦਾ ਉਹਨਾਂ ਨੂੰ ਪਰੇ ਕੀਤਾ।
ਇਹ ਗਰੀਬ ਤੇ ਅਮੀਰ ਦੀ ਲੜਾਈ ਸੀ।